ਦੇ ਪੈਨਸ਼ਨਰਾਂ ਨੂੰ ਏਰੀਅਰ ਦੀ ਅਦਾਇਗੀ 'ਚ ਦੇਰੀ, ਬਜ਼ੁਰਗ ਪੈਨਸ਼ਨਰਾਂ ਦੀਆਂ ਉਮੀਦਾਂ ਤੇ ਫਿਰਿਆ ਪਾਣੀ। ਪਚਾਸੀ ਸਾਲ ਤੋਂ ਵੱਧ ਉਮਰ ਵਾਲਿਆਂ ਨੂੰ ਮਿਲੀ ਰਾਹਤ, ਪਰ ਨੌਜਵਾਨ ਪੈਨਸ਼ਨਰਾਂ ਅਤੇ ਵਾਰਸਾਂ ਲਈ ਅਜੇ ਵੀ ਹਨੇਰਾ। ਬੈਂਕਾਂ ਅਤੇ ਸਰਕਾਰ ਵਿਚਕਾਰ ਫਸੇ ਲੱਖਾਂ ਪੈਨਸ਼ਨਰ, ਕਿਸ਼ਤਾਂ ਦੀ ਮਾਰ ਤੇ ਸਾਫਟਵੇਅਰ ਦੀਆਂ ਖਾਮੀਆਂ ਨੇ ਵਧਾਈ ਚਿੰਤਾ। ਪੰਜਾਬ ਰਾਜ ਪੈਨਸ਼ਨਰ ਮਹਾਸੰਘ ਦੇ ਪ੍ਰਧਾਨ ਡਾਕਟਰ ਐਨ ਕੇ ਕਲਸੀ ਵੱਲੋਂ ਪੈਨਸ਼ਨਰਾਂ ਅਤੇ ਸਰਕਾਰੀ ਕਰਮਚਾਰੀਆਂ ਲਈ ਜਾਰੀ ਤਾਜ਼ਾ ਹਦਾਇਤ ਤੇ ਵੱਡੇ ਸਵਾਲ ਖੜੇ ਕੀਤੇ ਗਏ ਹਨ। ਅਠਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ ਪੱਤਰ ਅਨੁਸਾਰ ਸੋਧੀ ਤਨਖਾਹ ਅਤੇ ਪੈਨਸ਼ਨ ਦੇ ਏਰੀਅਰ ਦੀ ਅਦਾਇਗੀ ਲਈ ਵੱਖ-ਵੱਖ ਸਮੂਹਾਂ ਲਈ ਜਾਰੀ ਕੀਤੀਆਂ ਨੀਤੀਆਂ ਹਕੀਕਤ ਵਿੱਚ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਰਹੀਆਂ। ਜਿਹੜੇ ਪੈਨਸ਼ਨਰ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਪਚਾਸੀ ਸਾਲ ਜਾਂ ਇਸ ਤੋਂ ਉੱਪਰ ਦੇ ਹੋ ਗਏ ਹਨ, ਉਹਨਾਂ ਨੂੰ ਫਰਵਰੀ ਅਤੇ ਮਾਰਚ ਵਿੱਚ ਦੋ ਕਿਸ਼ਤਾਂ ਰਾਹੀਂ ਏਰੀਅਰ ਦਿੱਤਾ ਜਾਣਾ ਸੀ। ਜਿਨ੍ਹਾਂ ਦੀ ਉਮਰ ਪਚੱਤਰ ਤੋਂ ਪਚਾਸੀ ਸਾਲ ਦਰਮਿਆਨ ਹੈ, ਉਹਨਾਂ ਨੂੰ ਬਾਰਾਂ ਮੰਥਲੀ ਕਿਸ਼ਤਾਂ ਵਿੱਚ ਅਦਾਇਗੀ ਹੋਣੀ ਸੀ, ਪਰ ਜਿਹੜੇ ਪਚੱਤਰ ਤੋਂ ਥੱਲੇ ਹਨ, ਉਹਨਾਂ ਲਈ ਇਹ ਰਕਮ ਬਿਆਲੀ ਲੰਬੀਆਂ ਕਿਸ਼ਤਾਂ ਵਿੱਚ ਆਉਣੀ ਹੈ, ਜੋ ਕਿ ਸਤੰਬਰ ਦੋ ਹਜ਼ਾਰ ਅਠਾਈ ਤੱਕ ਖਿੱਚੀ ਜਾਵੇਗੀ। ਜਿਨ੍ਹਾਂ ਪੈਨਸ਼ਨਰਾਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਅਜੇ ਤੱਕ ਅਦਾਇਗੀ ਨਹੀਂ ਹੋਈ। ਹਾਲਾਤ ਇੱਥੋਂ ਤੱਕ ਪਹੁੰਚ ਗਏ ਹਨ ਕਿ ਕਈ ਵਾਰਸ ਨੋਮੀਨੇਸ਼ਨ ਫਾਰਮ ਹੋਣ ਦੇ ਬਾਵਜੂਦ ਵੀ ਲੀਗਲ ਸਰਟੀਫਿਕੇਟ ਮੰਗਣ ਦੀ ਲਾਪਰਵਾਹੀ ਦਾ ਸ਼ਿਕਾਰ ਹੋ ਰਹੇ ਹਨ। ਇਹ ਸਿੱਧਾ ਸਿੱਧਾ ਪੰਜਾਬ ਫਾਈਨੈਂਸ਼ੀਅਲ ਰੂਲਜ਼ ਅਤੇ ਪੀ ਐਫ ਆਰ ਦੇ ਨਿਯਮਾਂ ਦੀ ਉਲੰਘਣਾ ਹੈ। ਕਈ ਬੈਂਕਾਂ ਨੂੰ ਸਰਕਾਰ ਦੇ ਨਵੇਂ ਪੱਤਰ ਤੇ ਡੀਏ ਦੀ ਕਦਮ ਬਾ ਕਦਮ ਤਬਦੀਲੀਆਂ ਸੰਬੰਧੀ ਪੂਰਾ ਰਿਕਾਰਡ ਹੀ ਉਪਲਬਧ ਨਹੀਂ। ਨਤੀਜਾ ਇਹ ਹੈ ਕਿ ਕਈ ਬੈਂਕ ਪੈਨਸ਼ਨਰਾਂ ਆਪਣੇ ਆਪ ਕਾਊਂਟ ਕਰਕੇ ਰਕਮ ਦੱਸਣ ਲਈ ਕਹਿ ਰਹੇ ਹਨ। ਪੰਜਾਬ ਨੈਸ਼ਨਲ ਬੈਂਕ ਨੇ ਪਚਾਸੀ ਸਾਲ ਤੋਂ ਵੱਧ ਉਮਰ ਵਾਲਿਆਂ ਨੂੰ ਮੈਨੂਅਲੀ ਅਦਾਇਗੀ ਕੀਤੀ ਹੈ, ਪਰ ਬਾਕੀ ਬੈਂਕਾਂ ਨੇ ਅਜੇ ਤੱਕ ਗਤੀ ਨਹੀਂ ਪਕੜੀ। Punjab Government Pensioner Joint Front ਵੱਲੋਂ ਮੁੱਖ ਮੰਤਰੀ ਨੂੰ ਲਿਖਤੀ ਰੂਪ ਵਿੱਚ ਬੇਨਤੀ ਕੀਤੀ ਗਈ ਕਿ ਈ ਏ ਏਰੀਅਰ ਦੀ ਅਦਾਇਗੀ ਵਾਲਾ ਸ਼ਡਿਊਲ ਮੁੜ ਵਿਚਾਰਿਆ ਜਾਵੇ। ਉਮਰਾਂ ਬਜ਼ੁਰਗਾਂ ਦੀ ਉਮਰ ਅਤੇ ਮੌਤ ਦੀ ਸੰਖਿਆ ਨੂੰ ਦੇਖਦੇ ਇਸ ਵਿੱਚ ਤੁਰੰਤ ਬਦਲਾਅ ਦੀ ਲੋੜ ਹੈ। ਚਾਲੀ ਹਜ਼ਾਰ ਤੋਂ ਵੱਧ ਪੈਨਸ਼ਨਰ ਪਹਿਲਾਂ ਹੀ ਆਪਣੀ ਉਡੀਕ 'ਚ ਜ਼ਿੰਦਗੀ ਗਵਾ ਚੁੱਕੇ ਹਨ। ਹੁਣ ਜਿਹੜੇ ਜੀਵਤ ਹਨ, ਉਹ ਬਿਆਲੀ ਕਿਸ਼ਤਾਂ ਦੀ ਲੰਬੀ ਲੜੀ ਦੀ ਉਡੀਕ 'ਚ ਲੱਗੇ ਹਨ। ਪੰਜਾਬ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਆਖਰ ਇਹ ਬਕਾਇਆ ਕਿਸ ਦੀ ਜ਼ਿੰਮੇਵਾਰੀ ਹੈ, ਜੀਵਨ ਜਾਂ ਮੌਤ ਤੋਂ ਬਾਅਦ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.